ਸ਼ਾਮ ਖਾਟੂ ਵਾਲੇ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਅਸ਼ਵਨੀ ਅਗਰਵਾਲ ਪਰਿਵਾਰ ਵੱਲੋਂ ਇੱਕ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਅਖਿਲ ਭਾਰਤੀ ਹਿੰਦੂ ਸੰਘਰਸ਼ ਕਮੇਟੀ ਅਗਰਵਾਲ ਮਹਾਸਭਾ ਦੇ ਰਾਸ਼ਟਰੀ ਪ੍ਰਧਾਨ ਸਾਹਿਲ ਅਗਰਵਾਲ ਅਤੇ ਮਹਾਜਨ ਸਭਾ ਦੇ ਰਾਸ਼ਟਰੀ ਪ੍ਰਧਾਨ ਰਾਕੇਸ਼ ਮਹਾਜਨ ਨੇ ਲੋਕਾਂ ਨੂੰ ਲੰਗਰ ਵੰਡਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਸਾਹਿਲ ਅਗਰਵਾਲ ਅਤੇ ਰਾਕੇਸ਼ ਮਹਾਜਨ ਨੇ ਦੱਸਿਆ ਕਿ 2 ਨਵੰਬਰ ਨੂੰ ਸਵੇਰੇ 9 ਵਜੇ ਸ਼ਨੀ ਮਹਾਰਾਜ ਜੀ ਦੀ ਮੂਰਤੀ ਦੀ ਸਥਾਪਨਾ ਲਈ ਜੱਜ ਨਗਰ ਗਲੀ ਨੰਬਰ 8 ਤੋਂ ਇੱਕ ਵਿਸ਼ਾਲ ਕਲਸ਼ ਯਾਤਰਾ ਕੱਢੀ ਜਾਵੇਗੀ, ਜੋ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ ਲੰਘੇਗੀ ਅਤੇ ਬਾਬਾ ਬਾਲਕਨਾਥ ਮੰਦਿਰ, ਹਰੀ ਸਿੰਘ ਨਗਰ ਜੋੜਾ ਫਾਟਕ ਵਿਖੇ ਸਮਾਪਤ ਹੋਵੇਗੀ। ਉਹਨਾਂ ਕਿਹਾ ਕਿ ਮੰਦਿਰ ਵਿੱਚ ਹਵਨ ਯੱਗ ਤੋਂ ਬਾਅਦ ਮੂਰਤੀ ਦੀ ਸਥਾਪਨਾ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਉਹਨਾਂ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਹਿੱਸਾ ਲੈਣ ਲਈ ਅਪੀਲ ਕੀਤੀ।
ਅੱਜ ਸਾਡੇ ਵਿੱਚ ਰਕੇਸ਼ ਮਹਾਜਨ ਜੀ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਮਹਾਜਨ ਸਭਾ ਦੇ ਰਾਸ਼ਟਰੀ ਅਧਿਅਕਸ਼, ਸਾਡੇ ਨਾਲ ਵਿਸ਼ੇਸ਼ ਰੂਪ 'ਤੇ ਮੌਜੂਦ ਨੇ ਤੇ ਮੇਰੇ ਪਿਤਾ ਜੀ ਅਸ਼ਵਨੀ ਅਗਰਵਾਲ ਜੀ ਵੀ ਮੇਰੇ ਨਾਲ ਬੈਠੇ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਹੀ ਮੈਂ ਇੱਥੋਂ ਤੱਕ ਪੁੱਜਿਆ ਵਾਂ ਤੇ ਅੱਜ ਇਹਨਾਂ ਦੀ ਵਜ੍ਹਾ ਨਾਲ ਹੀ ਮੈਂ ਅੱਗੇ ਚੱਲ ਰਿਹਾ ਵਾਂ। ਮੇਰੇ ਪਿਤਾ ਜੀ ਦਾ ਬੜਾ ਸਹਿਯੋਗ ਆ, ਰਕੇਸ਼ ਮਹਾਜਨ ਜੀ ਦਾ ਬੜਾ ਸਹਿਯੋਗ ਆ, ਮੇਰੇ ਵੱਡੇ ਭਰਾ ਜਿਹੜੇ ਮੇਰੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਰਹਿੰਦੇ ਨੇ। ਅੱਜ ਸਾਡੇ ਹਾਰੇ ਦੇ ਸਹਾਰੇ ਖਾਟੂ ਸ਼ਾਮ ਜੀ ਦਾ ਜਨਮ ਦਿਨ ਆ, ਬਹੁਤ ਹੀ ਵੱਡਾ ਜਨਮ ਦਿਹਾੜਾ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਖਾਟੂ ਸ਼ਾਮ ਜੀ ਦੇ ਜਨਮ ਦਿਹਾੜੇ ਦੀ ਬਹੁਤ ਸਾਰੀ ਵਧਾਈ ਦਿੰਦਾ ਹਾਂ ਤੇ ਮੈਂ ਪਰਮਾਤਮਾ ਅੱਗੇ ਇਹੀ ਅਪੀਲ ਕਰਦਾ ਹਾਂ, ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨ। ਉਹ ਹਾਰੇ ਦਾ ਸਹਾਰਾ ਏ, ਹਰ ਇੱਕ ਹਾਰੇ ਦੀ ਬਾਂਹ ਫੜਦੇ ਨੇ ਤੇ ਹਰ ਇੱਕ ਦਾ ਸਹਾਰਾ ਬਣਦੇ ਨੇ।
ਅਸ਼ਵਨੀ ਅਗਰਵਾਲ ਜੀ ਦੇ ਨਿਵਾਸ ਤੇ ਬੈਠੇ ਹਾਂ। ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਸਾਹਿਲ ਅਗਰਵਾਲ ਜੀ ਨੇ, ਜੋ ਕਿ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਅਗਰਵਾਲ ਸਮਾਜ ਦੇ ਪ੍ਰਧਾਨ ਨੇ। ਉਹਨਾਂ ਦੁਆਰਾ ਇੱਕ ਭਗਵਾਨ ਸ਼ਨੀਦੇਵ ਜੀ ਮੂਰਤੀ ਦੀ ਸਥਾਪਨਾ ਕੱਲ੍ਹ 2 ਤਰੀਕ ਨੂੰ ਕ੍ਰਿਸ਼ਨਾ ਨਗਰ, ਜੱਜ ਨਗਰ 8 ਨੰਬਰ ਗਲੀ ਵਿੱਚ ਬਾਬਾ ਬਾਲਕ ਨਾਥ ਮੰਦਿਰ ਦੇ ਵਿੱਚ ਸਥਾਪਨਾ ਕੀਤੀ ਜਾ ਰਹੀ ਹੈ। ਇਹ ਜਿਹੜੀ ਮੂਰਤੀ ਦੀ ਸਥਾਪਨਾ ਹੈ, ਪੂਰੇ ਸ਼ਾਨੋ ਸ਼ੌਕਤ ਨਾਲ, ਮਾਨ ਮਰਿਆਦਾ ਨਾਲ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਕਲਸ਼ ਯਾਤਰਾ ਨਿਕਲੇਗੀ, ਉਸ ਤੋਂ ਬਾਅਦ ਹਵਨ ਯੱਗ ਹੋਣਗੇ ਤੇ ਫਿਰ ਪੂਰੀ ਜੋ ਸਾਡੇ ਹਿੰਦੂ ਧਰਮ ਦੇ ਮੁਤਾਬਿਕ ਰੀਤੀ ਰਿਵਾਜਾਂ ਦੇ ਅਨੁਸਾਰ ਮੂਰਤੀ ਦੀ ਸਥਾਪਨਾ ਕੀਤੀ ਜਾਏਗੀ।